ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਸਿੱਖੀ ਦੇ ਵਿਦਵਾਨ ਭਾਈ ਸਰਬਜੀਤ ਦੋਂਦਾ ਡੇਰਿਆਂ ਆਲਿਆਂ ਨੂੰ ਐਕਸਪੋਜ਼ ਕਰ ਰਹੇ ਹੈ। ਦੇਹਧਾਰੀ ਜਿਹੜੇ ਗੁਰੂ ਹੈ, ਉਹਨਾਂ ਦਾ ਅਸਲ ਚਿਹਰਾ ਵਿਖਾ ਰਹੇ ਹੈ, ਵੱਡੇ ਵੱਡੇ ਖੁਲਾਸੇ ਕਰ ਰਹੇ ਹੈ। ਕੀ ਉਹ ਕਹਿ ਰਹੇ ਹੈ, ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਦੇਖਨੇ ਤੇ ਇਸ ਦੇ ਬਾਰੇ ਜਾਣਦੇ।
ਦੇਹਧਾਰੀਆਂ ਦੀ ਤਰ੍ਹਾਂ ਨਹੀਂ, ਤੇਰੇ ਕੰਨਾਂ 'ਚ ਨਾਮ ਦੇਤਾ, ਗਾਂਹ ਨਾ ਦੱਸੀਂ। ਆਹ ਜਿਹੜੇ ਬਹੁਤੇ ਦੇਹਧਾਰੀਆਂ ਕੋਲ ਨਾਮ ਲੈਣ ਜਾਂਦੇ ਨਾ, ਉਹ ਆਂਦੇ ਨਾਮ ਦੱਸ ਅੱਗੇ।
ਹੂੰ
ਨਹੀਂ, ਬਾਬਾ ਜੀ ਨੇ ਕਿਹਾ ਅੱਗੇ ਨਾ ਦੱਸਿਓ। ਕਿਉਂ ਜੀ? ਜਿਹੜੇ ਬਹੁਤੇ ਲੋਕ ਬਾਬਿਆਂ ਕੋਲ ਨਾਮ ਲੈਂਦੇ, ਉਹ ਕੀ ਆਂਦੇ ਭਲਾ?
ਹੂੰ
ਬਾਬਾ ਜੀ ਨੇ ਨਾਮ ਦਿੱਤਾ, ਬੋਲੋ ਭਲਾ। ਅਸਲ 'ਚ ਗੱਲ ਇਹ ਆ ਵੀ ਦਿੱਤਾ ਨਾਮ ਸਾਰਿਆਂ ਨੂੰ ਇੱਕੋ ਹੀ ਹੁੰਦਾ ਵਾ, ਪਰ ਉਹ ਜਦੋਂ ਦੱਸਣਾ ਹੀ ਨਹੀਂ ਕਿਸੇ ਨੂੰ। ਹੁਣ ਮੰਨ ਲਓ ਆ ਸਾ ਸੌ ਬੰਦਾ ਇੱਕ ਬਾਬੇ ਕੋਲ ਚੱਲ ਜੇ ਤੇ ਸੌ ਬੰਦੇ ਨੂੰ ਇੱਕੋ ਨਾਮ ਬਾਬੇ ਦੇ ਦਿੱਤਾ, ਉਹ ਆਂਦੇ ਦੱਸੀ ਨਾ ਅੱਗੇ।
ਹੂੰ ਹੂੰ
ਅੱਛਾ, ਘਰ ਵਾਲੇ ਨੂੰ ਲੱਗਦਾ ਕਿ ਮੇਰਾ ਨਾਮ ਮੇਰੇ ਘਰ ਵਾਲੇ ਨਾਲੋਂ ਵੱਡਾ ਹੋਣਾ, ਤੇ ਘਰ ਵਾਲੇ ਨੂੰ ਲੱਗਦਾ ਕਿ ਮੇਰਾ ਮੈਨੂੰ ਬਾਬਾ ਜੀ ਨੇ ਨਾਮ ਦਿੱਤਾ ਉਹ ਸਪੈਸ਼ਲ ਹੋਣਾ ਵਾ, ਦੱਸਣਾ ਨਹੀਂ ਕਿਸੇ ਨੂੰ। ਪਰ ਸਾਡੇ ਗੁਰੂ ਨੇ ਆਖਿਆ ਕੋਠੇ ਚੜ੍ਹ ਕੇ ਰੌਲਾ ਪਾ ਜਿਹੜਾ ਤੈਨੂੰ ਰੱਬ ਦੇ ਨਾਮ ਬਾਰੇ ਪਤਾ ਲੱਗਾ।
ਹੂੰ
ਕੋਠ ਰਹਿ ਮੈਂ ਕੋਠਰੀ ਪਰਮ ਕੋਠੀ ਵਿਚਾਰ। ਸਰੀਰ ਇੱਕ ਕੋਠਾ ਹੈ, ਦਿਮਾਗ ਇੱਕ ਨਿੱਕੀ ਜਿਹੀ ਇਹਦੇ ਵਿੱਚ ਕੋਠੜੀ ਹੈ।
ਹੂੰ ਵਾਹ।
ਸਰੀਰ ਕੋਠਾ ਵਾ, ਦਿਮਾਗ ਇਹਦੇ ਵਿੱਚ ਨਿੱਕੀ ਜਿਹੀ ਕੋਠੜੀ ਹੈ। ਕੋਠ ਰਹਿ ਮੈਂ ਪਰਮ ਕੋਠੀ ਵਿਚਾਰ, ਗੁਰ ਦੀਨੀ ਬਸਤ ਕਬੀਰ ਕੋ ਲੇਵੋ ਬਸਤ ਸੰਭਾਰ। ਕਬੀਰ ਨੂੰ ਇਹ ਵਸਤੂ ਦੇ ਦਿੱਤੀ ਕਿ ਇਹਨੂੰ ਸੰਭਾਲ ਕੇ ਰੱਖ ਲਾ।
ਹੂੰ
ਤੇ ਭਗਤ ਕਬੀਰ ਜੀ ਕਹਿੰਦੇ ਰੱਬ ਜੀ ਵਸਤੂ ਐਡੀ ਪਿਆਰੀ, ਫਿਰ ਇਹ ਹੁਣ ਮੈਂ ਆਪਣੇ ਕੋਲ ਤੇ ਨਹੀਂ ਰੱਖਾਂਗਾ। ਕਬੀਰ ਦੀ ਸੰਸਾਰ ਕੋ, ਪੜੋ, ਕਬੀਰ ਦੀ ਸੰਸਾਰ ਕੋ ਲੀਨੀ ਜਿਸ ਮਸਤਕ ਭਾਗ। ਭਗਤ ਕਬੀਰ ਜੀ ਲੈ ਗਏ ਤੁਰ ਕੇ, ਕਹਿੰਦੇ ਮੈਂ ਤੇ ਵੰਡਾਂਗਾ ਭਾਈ ਸੰਸਾਰ ਨੂੰ ਤੇ ਲਵੇਗਾ ਉਹ ਹੀ। ਜਿਵੇਂ ਟੀਚਰਾਂ ਦਾ ਮੈਂ ਤੇ ਸਭ ਨੂੰ ਪੜ੍ਹਾਵਾਂਗਾ, ਪਰ ਜਿਹੜਾ ਪੜ੍ਹਨਾ ਚਾਹੇਗਾ ਉਹ ਪੜ੍ਹ ਜਾਏਗਾ, ਜਿਹੜਾ ਨਹੀਂ ਪੜ੍ਹੇਗਾ ਉਹ ਰਹਿ ਜਾਏਗਾ।
ਹੂੰ
ਆਹ ਫਰਕ ਹੈ ਜੀ ਦੁਨੀਆ ਦੇ ਡੇਰੇਦਾਰਾਂ ਨਾਲੋਂ ਸਾਡੇ ਗੁਰੂ ਦਾ। ਸਾਡੇ ਗੁਰੂ ਨੇ ਆਖਿਆ ਨਾਮ ਕੰਨਾਂ 'ਚ ਨਹੀਂ ਦੇਣਾ, ਖਾਵੇਂ ਖਰਚੈ ਰਲ ਮਿਲ ਪਾਈ, ਤੋਟ ਨਾ ਆਵੇ ਵੱਧ ਦੋ ਜਾਈ। ਜੇ ਪਤੀ ਪਤਨੀ ਦੋਵਾਂ ਨੇ ਇੱਕੇ ਗੁਰੂ ਦਾ ਨਾਮ ਲਿਆ ਹੋਵੇ, ਖੰਡੇ ਦੀ ਪੌਲ ਛਕੀ ਹੋਵੇ, ਬਾਣੀ ਪੜ੍ਹੀ ਹੋਵੇ, ਖੰਡੇ ਦੀ ਪੌਲ ਲੈ ਕੇ ਅੰਮ੍ਰਿਤਧਾਰੀ ਹੋ ਕੇ, ਤੇ ਪਤੀ ਸਵੇਰੇ ਕਵੇਗਾ ਭਾਗਾਂ ਵਾਲੀਏ ਉੱਠ, ਤੂੰ ਚਾਹ ਪਾਣੀ ਤਿਆਰ ਕਰ, ਮੈਂ ਤੈਨੂੰ ਬੋਲ ਬੋਲ ਕੇ ਉੱਚੀ ਉੱਚੀ ਨਿਤਨੇਮ ਸੁਣਾਉਣਾ, ਨਾਲੇ ਆਪਣਾ ਨਿਤਨੇਮ ਪੂਰਾ ਹੋ ਜਾਊ, ਨਾਲੇ ਘਰ ਦਾ ਕੰਮ ਪੂਰਾ ਹੋ ਜਾਊ। ਉਦੋਂ ਤੱਕ ਨਾਲੇ ਬਾਣੀ ਪੜ੍ਹਾਂਗੇ, ਨਾਲੇ ਘਰ ਦੇ ਕੰਮ, ਮੁੜ ਕੇ ਤੂੰ ਵੀ ਆਪਣੇ ਕੰਮ ਕਰੀ, ਮੈਂ ਵੀ ਆਪਣੇ ਕੰਮ ਕਾਰ ਤੇ ਚਲਾ ਜਾਵਾਂ। ਤੇ ਜੇ ਦੋਵਾਂ ਦਾ ਬਾਬਾ ਹੀ ਵੱਖਰਾ ਹੋਇਆ, ਉਹਨੇ ਕਿਹਾ ਮੈਂ ਤੇ ਆਹ ਪਾਠ ਕਰਨਾ, ਉਹਨੇ ਕਿਹਾ ਮੈਂ ਤੇ ਪਹਿਲਾਂ ਜੋਤ ਜਗਾਉਣੀ ਹੈ, ਫਿਰ ਬਾਬਾ ਜੀ ਦੀ ਫੋਟੋ ਰੱਖਣੀ ਹੈ, ਮੈਂ ਤੇ ਆਹ ਸ਼ਬਦ ਪੜ੍ਹਨਾ। ਘਰ ਦੇ ਵਿੱਚ ਹੀ ਟਕਰਾ ਗਿਆ ਨਾ ਸਾਰਾ ਕੁਝ, ਵਿਚਾਰਧਾਰਕ ਟਕਰਾ। ਸਾਰਿਆਂ ਘਰਾਂ 'ਚ ਨਸ਼ਾ ਨਹੀਂ ਹੈਗਾ ਭੈਣੋ। ਉਹ ਗੁਰੂ ਕੇ ਪਿਆਰੇ ਸਿੱਖੋ, ਹਰ ਘਰ 'ਚ ਲੜਾਈ ਨਸ਼ਾ ਨਹੀਂ, ਬਹੁਤਿਆਂ ਘਰਾਂ ਵਿੱਚ ਧਾਰਮਿਕ ਵਿਚਾਰਧਾਰਾ ਕਰਕੇ ਵੀ ਕਲੇਸ਼ ਪਏ ਹੋਏ ਨੇ। ਜੇ ਗੁਰੂ ਇੱਕ ਹੋਵੇ, ਇੱਕ ਵਿਚਾਰਧਾਰਾ ਹੋਵੇ, ਇੱਕ ਨਿਤਨੇਮ ਹੋਵੇ, ਇੱਕ ਬਾਣੀ ਹੋਵੇ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਇਕੱਠੇ ਬਹਿ ਕੇ ਪਰਿਵਾਰ ਦੇ ਜੀ ਨਿਤਨੇਮ ਕਰਨ ਤੇ ਪਰਿਵਾਰ ਦਾ ਜੀ ਕਵੇ ਭਾਗਾਂ ਵਾਲੀਏ ਮੈਂ ਉੱਚੀ ਉੱਚੀ ਬੋਲ ਕੇ ਤੈਨੂੰ ਸੁਣਨਾ, ਸੁਣ ਵੱਡਾ ਆਖੇ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ, ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ। ਤੂੰ ਨਾਲ ਨਾਲ ਦੋ ਦੋ ਪ੍ਰਸ਼ਾਦੇ ਤਿਆਰ ਕਰ ਲਾ, ਉਧਰੋਂ ਨਿਤਨੇਮ ਪੂਰਾ ਹੋ ਜੂ, ਬਾਅਦ ਚ ਆਪਾਂ ਪ੍ਰਸ਼ਾਦਾ ਛਕ ਲਵਾਂਗੇ।
ਹੂੰ
ਘਰ ਸਾਸੰਗ ਹੋ ਗਿਆ ਨਾ, ਘਰ ਮਾਹੌਲ ਵਧੀਆ ਬਣ ਗਿਆ ਨਾ। ਗੁਰੂ ਸਾਨੂੰ ਵਿਚਾਰਧਾਰਕ ਤੌਰ ਤੇ ਕਰਦਾ। ਇਸ ਕਰਕੇ ਆਓ ਇਸ ਗੱਲ ਨੂੰ ਸਮਝੋ। ਸ਼ਬਦ ਕਿੱਡਾ ਪਿਆਰਾ ਵਰਤਿਆ ਇੱਥੇ, ਕਹਿੰਦੇ ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ, ਸਤਿਗੁਰ ਵਿੱਚ ਆਪ ਰੱਖਿਓ ਕਰ ਪ੍ਰਗਟ ਆਖ ਸੁਣਾਇਆ, ਸਤਿਗੁਰ ਮਿਲਿਆ ਸਦਾ ਮੁਕਤ ਹੈ। ਸਾਰੇ ਬੋਲੋ ਸਤਿਗੁਰ ਮਿਲਿਆ। ਅੱਛਾ, ਸਤਿਗੁਰੂ ਆਪ ਮੁਕਤ ਹੈ ਤਾਂ ਹੀ ਮੁਕਤ ਕਰਦਾ ਨਾ ਸਾਨੂੰ। ਨਾਰਾਇਣ ਨਰਪਤ ਨਮਸਕਾਰ ਹੈ, ਐਸੇ ਗੁਰ ਕੋ ਬਲ ਬਲ ਜਾਈਐ, ਆ ਮੁਕਤ ਮੋਹਿ ਤਾਰੈ।
ਹੂੰ
ਗੁਰੂ ਜੀ ਪਹਿਲਾਂ ਆਪ ਮੁਕਤ ਨੇ, ਮੁਕਤ ਨੇ। ਚਮਕੌਰ ਦੀ ਗੜ੍ਹੀ 'ਚ ਮੋਹ ਨੂੰ ਸਾੜ ਕੇ ਪਿਆਰ ਸੀ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਤੇ ਭਾਈ ਦਇਆ ਸਿੰਘ ਵਰਗੇ ਪਿਆਰੇ ਸਿੱਖਾਂ ਨੂੰ ਨਾਲ ਲੈ ਕੇ ਤੁਰਿਆ ਤੇ ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਘ ਗਏ। ਮੋਹ ਨੂੰ ਸਾੜਿਆ ਮਹਾਰਾਜ ਨੇ, ਆਪ ਮੁਕਤ ਹੈ। ਇੱਥੇ ਬੰਦਾ ਆਪਣੇ ਬੱਚੇ ਪਾਲਣ ਲਈ ਲੋਕਾਂ ਨਾਲ ਠੱਗੀਆਂ ਮਾਰਦਾ, ਸਕੇ ਭਰਾਵਾਂ ਦੇ ਗਲ ਵੱਢ ਦਿੰਦਾ ਆਪਣੇ ਬੱਚੇ ਪਾਲਣ ਲਈ, ਤੇ ਜਿਨ੍ਹਾਂ ਨਾਲ ਖੂਨ ਦਾ ਰਿਸ਼ਤਾ ਨਹੀਂ ਸੀ ਮਹਾਰਾਜ ਨੇ ਉਹਨਾਂ ਨੂੰ ਬਚਾਉਣ ਲਈ ਆਪਣੇ ਜਿਗਰ ਦੇ ਟੋਟੇ ਵੀ ਵਾਰ ਦਿੱਤੇ। ਕਿਸੇ ਨੇ ਮੋਹ ਨੂੰ ਸੜਦਿਆਂ ਵੇਖਣਾ ਤੇ ਸੁਰਤ ਚਮਕੌਰ ਸਾਹਿਬ ਦੀ ਗੜ੍ਹੀ 'ਚ ਲੈ ਕੇ ਜਾਓ, ਦੁਨੀਆ ਦੇ ਤਖਤੇ ਤੇ ਤੁਹਾਨੂੰ ਇਸ ਹਾਣ ਦਾ ਇਤਿਹਾਸ ਨਹੀਂ ਮਿਲੇਗਾ, ਕਿਤੇ ਨਹੀਂ ਮਿਲੇਗਾ। ਨਹੀਂ ਤੇ ਲੋਕ ਬੜੇ ਬੜੇ ਪੁੱਤਰ ਇੱਕ ਚੀਜ਼ ਐਸੀ ਹੈ, ਪਸ਼ੂ ਪੰਛੀ ਵੀ ਆਪਣੇ ਬੱਚਿਆਂ ਵੱਲ ਵੇਖ ਕੇ ਚੀਕਾਂ ਮਾਰ ਉੱਠਦੇ ਨੇ। ਕਿਸ ਮਿੱਟੀ ਦੇ ਬਣੇ ਸਨ ਦਾਤਾ, ਕਦੀ ਸੋਚ ਕੇ ਵੇਖਿਓ। ਬਾਪ ਪੁੱਤਰ ਦੀ ਤੇ ਕਿਤੇ ਰਜਾਈ ਚੋਂ ਬਾਂਹ ਰਾਤ ਬਾਹਰ ਰਹਿ ਜੇ ਨਾ, ਮਾਂ ਸਵੇਰੇ ਉੱਠ ਕੇ ਕੋਸਦੀ ਹੈ, ਮੇਰੀ ਅੱਖ ਕਿਉਂ ਲੱਗ ਗਈ, ਮੇਰੇ ਪੁੱਤਰ ਦੀ ਰਾਤ ਬਾਂਹ ਠਰ ਗਈ। ਠੰਡੇ ਬੁਰਜ ਵਿੱਚ ਮਾਤਾ ਗੁਜਰ ਕੌਰ ਆਪਣੇ ਪੋਤਰਿਆਂ ਨੂੰ ਤਿੰਨ ਰਾਤਾਂ ਲੈ ਕੇ ਬੈਠੀ ਸੀ। ਕੋਈ ਦੇਣਾ ਦੇ ਸਕਦਾ ਹੈ ਮਾਤਾ ਗੁਜਰ ਕੌਰ ਜੀ ਦਾ?
ਤਿੰਨ ਰਾਤਾਂ ਠੰਡੇ ਬੁਰਜ ਵਿੱਚ, ਤਸੀਹੇ ਵੱਖਰੇ ਦਿੱਤੇ ਗਏ, ਸ਼ਹੀਦ ਵੱਖਰੇ ਹੋ ਗਏ। ਚੇਤਾ ਰੱਖਿਓ, ਇਤਿਹਾਸ ਗਵਾਹ ਹੈ, ਸਤਿਗੁਰ ਮਿਲਿਆ ਸਦਾ ਮੁਕਤ ਹੈ। ਸਤਿਗੁਰੂ ਕੌਣ ਹੈ? ਜਿਹੜਾ ਆਪ ਮੁਕਤ ਹੈ ਵਿਕਾਰਾਂ ਤੋਂ, ਬੰਧਨਾਂ ਤੋਂ। ਤਾਂ ਹੀ ਤੇ ਆਖਿਆ ਸੀ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ। ਮਾਨਸਿਕ ਰੋਗਾਂ ਨਾਲ ਸੰਸਾਰ ਪੀੜਤ ਹੈ, ਗੁਰੂ ਨਹੀਂ ਪੀੜਤ। ਗੁਰੂ ਨੂੰ ਇੱਕ ਵੀ ਰੋਗ ਨਹੀਂ ਹੈ, ਕਾਮ ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ। ਜੇ ਗੁਰੂ ਚ ਹੁੰਦਾ, ਗੁਰੂ ਇੱਕ ਕਦਮ ਨਾ ਤੁਰਦਾ ਅੱਗੇ। ਗੁਰੂ ਨੇ ਪਰਵਾਹ ਨਹੀਂ ਕੀਤੀ ਇਹਨਾਂ ਗੱਲਾਂ ਦੀ। ਇਸ ਕਰਕੇ ਸਤਿਗੁਰ ਮਿਲਿਆ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਗੁਰੂ ਨੇ ਆਪ ਤੇ ਆਪਣੇ ਅੰਦਰੋਂ ਮੋਹ ਖਤਮ ਕੀਤਾ ਹੀ ਕੀਤਾ। ਜਿਹੜਾ ਗੁਰੂ ਕੋਲੋਂ ਗੁਰੂ ਦਾ ਪੁੱਤਰ ਬਣ ਕੇ ਆਇਆ, ਗੁਰੂ ਨੇ ਆਖਿਆ, ਆ ਜਾ ਮੇਰੇ ਬੱਚਿਆ, ਜੇ ਮੇਰੇ 'ਚ ਮੋਹ ਨਹੀਂ ਤੇ ਮੈਂ ਰਹਿਣ ਤੇਰੇ 'ਚ ਨਹੀਂ ਦੇਣਾ, ਤੇਰੇ 'ਚ ਵੀ ਪਿਆਰ ਪੈਦਾ ਕਰਾਂਗਾ। ਕਦੇ ਬੰਦਾ ਸਿੰਘ ਬਹਾਦਰ ਦੇ ਕੋਲੋਂ ਹਿਰਨ ਮਰਦੀ ਹੈ ਤੇ ਵੈਰਾਗੀ ਬਣਦਾ, ਗੁਰੂ ਦਾ ਥਾਪੜਾ ਲੈਣ ਦੀ ਦੇਰ ਸੀ, ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਦਿਲ ਕੱਢ ਕੇ ਬਾਪ ਦੇ ਮੂੰਹ 'ਚ ਪਾਇਆ ਗਿਆ। ਅੱਜ ਮੋਹ ਨਹੀਂ, ਅੱਜ ਉਹਦੇ ਅੰਦਰ ਪਿਆਰ ਹੈ। ਮਨੁੱਖਤਾ ਦੇ ਭਲੇ ਲਈ ਯੋਧਾ ਸ਼ਹਾਦਤ ਦਾ ਜਾਮ ਪੀ ਗਿਆ। ਕੋਈ ਦੇਣ ਦੇ ਸਕਦਾ? ਭੈਣੋ, ਆਪਣਾ ਇਤਿਹਾਸ ਪੜ੍ਹੋ। ਮਾਂ ਦਾ ਹਿਰਦਾ ਵਲੂੰਧਰਿਆ ਜਾਂਦਾ ਜਦੋਂ ਬੱਚਾ ਬੱਚੇ ਨੂੰ ਝਰੀਟ ਆਉਂਦੀ ਹੈ ਕਿਤੇ, ਪਰ ਬੱਚਿਆਂ ਦੇ ਵੀ ਨਿੱਕੇ ਨਿੱਕੇ ਟੁਕੜੇ ਕਰਕੇ ਮਾਵਾਂ ਦੇ ਗਲਾਂ 'ਚ ਹਾਰ ਪਾਏ ਗਏ। ਨਿੱਕੇ ਨਿੱਕੇ ਮਾਸੂਮ ਬੱਚੇ, ਤਾਂ ਨੂੰ ਨੇਜਾ ਸੁੱਟ ਕੇ ਥੱਲੇ ਨੇਜੇ 'ਚ ਬੱਚਾ ਪਰੋਇਆ ਗਿਆ, ਵਿੱਚੋਂ ਕੱਢ ਕੇ ਲੱਕੜ ਦੀ ਮੁੱਢੀ ਤੇ ਰੱਖ ਕੇ ਪੈਰਾਂ ਵਾਲੇ ਬੰਨੇ ਟੁਕਿਆ ਗਿਆ, ਵਿੱਚੋਂ ਦੀ ਰੱਸੀਆਂ ਲਗਾ ਕੇ ਮਾਵਾਂ ਦੇ ਗਲਾਂ 'ਚ ਹਾਰ ਪਾ ਦਿੱਤੇ ਗਏ, ਜਿਹਨੇ ਵਿੱਚੋਂ ਮੋਹ ਚੁਕਾਇਆ। ਅੱਜ ਮੋਹ ਨੇ ਮਾਰ ਛੱਡੀ ਜੀ ਦੁਨੀਆ। ਮੋਹ ਔਗਣ ਹੈ, ਪਿਆਰ ਗੁਣ ਹੈ। ਮੋਹ ਚਿੱਕੜ ਹੈ, ਪੰਕਜ ਮੋਹ ਪੱਗ ਨਹੀਂ ਚਾਲੇ, ਹਮ ਦੇਖਾ ਤਾਂ ਡੂਬੀ ਹਲੇ। ਤੇ ਚਿੱਕੜ ਵਿੱਚ ਸੱਚ ਦੱਸਿਓ ਤੁਰਨਾ ਔਖਾ ਹੁੰਦਾ ਨਾ, ਡਰ ਹੁੰਦਾ ਕਿਤੇ ਪੈਰ ਤਿਲਕ ਨਾ ਜਾਏ। ਅੱਜ ਦੁਨੀਆ ਤਿਲਕ ਕਿਉਂ ਰਹੀ ਹੈ ਜੀ? ਤਿਲਕ ਰਹੀ ਹੈ ਦੁਨੀਆ, ਮੋਹ ਦੇ ਚਿੱਕੜ ਵਿੱਚ ਤਿਲਕ ਰਹੀ ਹੈ। ਭਰਾ ਭਰਾ ਦਾ ਨਹੀਂ ਬਣ ਰਿਹਾ, ਮਾਂ ਪੁੱਤ, ਭੈਣ ਭਰਾ, ਰਿਸ਼ਤੇਦਾਰ, ਸਾਕ ਸੰਬੰਧੀ, ਰੋਜ਼ ਹੀ ਪੰਕਜ ਮੋਹ ਪੱਗ ਨਹੀਂ ਚਾਲੇ। ਮਹਾਰਾਜ ਕਹਿੰਦੇ ਹਮ ਦੇਖਾ ਤਹਿ ਡੂਬੀ ਹਲੇ। ਮੋਹ ਨੂੰ ਸਾੜ ਕੇ ਤੇ ਅੰਦਰ ਪਿਆਰ ਪੈਦਾ ਕਰੀਏ। ਜਾਲ ਮੋਹ ਕਸ ਮਸ ਕਰ, ਮੋਹ ਨੂੰ ਸਾੜ ਕੇ ਤੇ ਸਿਆਹੀ ਬਣਾਈਏ। ਜਾਲ ਮੋਹ ਕਸ ਮਸ ਕਰ, ਮਤ ਕਾਗਦ, ਮਤ ਨੂੰ ਪੇਪਰ ਬਣਾ, ਮਤ ਕਾਗਦ ਕਰ ਸਾਰ, ਭਾਉ ਕਲਮ, ਪਿਆਰ ਨੂੰ ਕਲਮ ਬਣਾ ਲਾ, ਕਰ ਚਿੱਤ ਲਖਾਰੀ, ਚਿੱਤ ਨੂੰ ਲਖਾਰੀ ਬਣਾ ਲਾ। ਤੇ ਫਿਰ ਕੀ ਕਰ? ਗੁਰ ਪੁੱਛ, ਗੁਰੂ ਨੂੰ ਪੁੱਛ ਕੇ ਲਿਖੀ, ਐਵੇਂ ਪਖੰਡੀਆਂ ਮਗਰ ਨਾ ਲੱਗੀ। ਗੁਰ ਪੁੱਛ ਲਿਖ ਵਿਚਾਰ, ਲਿਖ ਨਾਮ ਸਲਾਹ ਲਿਖ, ਲਿਖ ਅੰਤ ਨਾ ਪਾਰਾਵਾਰ। ਜਿੱਥੇ ਲੇਖਾ ਮੰਗੀਏ ਤਿੱਥੇ ਹੋਏ ਸੱਚਾ ਨਿਸ਼ਾਨ। ਉਹ ਲੇਖਾ ਲਿਖੀ ਕਿ ਜਿਸ ਲੇਖੇ ਨੂੰ ਲਿਖਣ ਤੋਂ ਬਾਅਦ ਤੈਨੂੰ ਸ਼ਰਮਿੰਦਗੀ ਦਾ ਸਾਹਮਣਾ ਨਾ ਕਰਨਾ ਪਵੇ।
ਕਰਮ, ਆਦਤਾਂ, ਸੁਭਾਅ ਚੰਗਾ ਬਣਾਈਂ। ਇਸ ਕਰਕੇ ਸਤਿਗੁਰ ਮਿਲੇ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਗੁਰੂ ਕੋਲੋਂ ਕੀ ਮਿਲਦਾ ਜੀ? ਅਸੀਂ ਤੇ ਆਟਾ ਦਾਲ ਮੰਗ ਕੇ ਮੁੜ ਜਾਂਦੇ। ਮਹਾਰਾਜ ਕੋਠੀ ਦੇ ਦਿਓ, ਮਹਾਰਾਜ ਕਾਰ ਦੇ ਦਿਓ, ਮਹਾਰਾਜ ਪੁੱਤ ਦਾ ਵੀਜ਼ਾ ਲੱਗ ਜਾਏ, ਮਹਾਰਾਜ ਦੁਕਾਨ ਬਣ ਜਾਏ, ਮਹਾਰਾਜ ਜੀ ਘਰ। ਓਏ ਚੀਜ਼ਾਂ ਪੁੱਤਰਾਂ ਧੀਆਂ ਨੇ ਕਮਾਈਆਂ ਕਰਕੇ ਬਣਾ ਲੈਣੀਆਂ। ਗੁਰੂ ਕੋਲੋਂ ਮੰਗੋ, ਦਾਤਾ ਮੋਹ ਸਾੜ ਦਿਓ, ਅੰਦਰ ਪਿਆਰ ਪੈਦਾ ਕਰ ਦਿਓ। ਬੱਚੇ ਨੇਕ ਹੋ ਗਏ ਤੇ ਘਰ ਕਈ ਬਣਾ ਲੈਣੇ ਸਾਡੇ ਬੱਚਿਆਂ ਨੇ। ਵਸਤੂ ਵੱਡੀ ਮੰਗੋ, ਪਦਾਰਥ ਵੱਡਾ ਮੰਗੋ। ਕੋਈ ਬੰਦਾ ਕਿਸੇ ਵੱਡੇ ਅਫਸਰ ਕੋਲ ਜਾ ਕੇ ਨਿੱਕੀ ਜਿਹੀ ਮੰਗ ਮੰਗੇ ਤੇ ਅਫਸਰ ਆਂਦਾ, ਯਾਰ ਮੇਰੀ ਤੋਹੀਨ ਕਰ ਰਿਹਾ ਤੂੰ, ਤੂੰ ਮੇਰੇ ਅਹੁਦੇ ਦੇ ਹਿਸਾਬ ਨਾਲ ਮੇਰੇ ਕੋਲੋਂ ਵਸਤੂ ਮੰਗ। ਬੋਲੋ ਗੁਰੂ ਕੇ ਪਿਆਰਿਓ। ਕਿਸੇ ਅਫਸਰ ਦੇ ਕੋਲ ਜਾ ਕੇ, ਕਿਸੇ ਮਿਨਿਸਟਰ ਦੇ ਸਾਹਮਣੇ ਜਾ ਕੇ ਬੰਦਾ ਕਹੇ ਜੀ ਸਾਡੀ ਗਲੀ ਕੱਚੀ, ਉਹ ਕਹਿੰਦਾ ਯਾਰ ਆਪਣੇ ਲੋਕਲ ਕਿਸੇ ਬੰਦੇ ਨੂੰ ਕਹਿ ਦੇ, ਏਡੇ ਵੱਡੇ ਕੰਮ, ਐਡਾ ਵੱਡਾ ਅਫਸਰ ਤੇ ਕੰਮ ਕਿਹੜਾ ਕਹਿਣ ਡਿਆ ਤੂੰ ਮੈਨੂੰ। ਏਡੀ ਕਾਇਨਾਤ ਨੂੰ ਚਲਾਉਣ ਵਾਲਾ ਪਰਮੇਸ਼ਰ, ਸ੍ਰਿਸ਼ਟੀ ਨੂੰ ਪਾਲਣ ਵਾਲਾ ਪਰਮੇਸ਼ਰ, ਜਿਹਦੇ ਭੈ 'ਚ ਸੂਰਜ ਤੇ ਚੰਦਰਮਾ ਚੱਲਦੇ ਹੋਣ। ਮੈਂ ਪਤਾ ਕੀ ਨਾ, ਸਾਰਾ ਕੰਮ ਛੱਡ ਕੇ ਮੇਰਾ ਗੋਡਾ ਠੀਕ ਕਰੋ ਰੱਬ ਜੀ, ਪਹਿਲਾਂ ਮੇਰਾ ਮੋਢਾ ਠੀਕ ਕਰੋ। ਉਹ ਕਹਿੰਦਾ ਐਕਸਰਸਾਈਜ਼ ਕਰੇ ਤੇ ਐਵੇਂ ਠੀਕ ਹੋ ਜਾਣਾ, ਮੈਨੂੰ ਹੋਰ ਕੋਈ ਕੰਮ ਦੱਸ, ਮੇਰੇ ਅਹੁਦੇ ਦੇ ਹਿਸਾਬ ਨਾਲ ਕੰਮ ਦੱਸ। ਤੂੰ ਮੇਰੇ ਕੋਲ ਨਿੱਕੀਆਂ ਨਿੱਕੀਆਂ ਮੰਗਾਂ ਨਾ ਮੰਗ। ਅਸੀਂ ਤੇ ਅੱਜ ਉਲਟਾ ਕੰਮ ਹੋ ਗਿਆ, ਤੂੰ ਸੁਲਤਾਨ ਕਹਾਂ ਹੋ ਮੀਆਂ ਤੇਰੀ ਕਵਨ ਵਡਾਈ। ਉਹ ਪਾਤਸ਼ਾਹ ਦਾ ਪਾਤਸ਼ਾਹ ਵਾ, ਅਸੀਂ ਨਿੱਕੀਆਂ ਨਿੱਕੀਆਂ ਗਰਜਾਂ ਲੈ ਕੇ ਤੁਰੇ ਫਿਰਦੇ ਹਾਂ। ਮੰਗ ਰੱਖੋ ਵੱਡੀ, ਦਾਤਾ ਮੈਨੂੰ ਦੁਨਿਆਵੀ ਵਸਤੂ ਨਹੀਂ ਚਾਹੀਦੀ, ਮੇਰੇ ਅੰਦਰੋਂ ਮੋਹ ਮੁਕਾ ਦਿਓ, ਮੇਰੇ ਅੰਦਰੋਂ ਔਗਣ ਮੁਕਾ ਦਿਓ। ਇਹ ਦੁਨੀਆ ਦੇ ਪਦਾਰਥ, ਜਿੱਦਣ ਤੁਹਾਡੀ ਅਰਦਾਸ ਵੱਡੀ ਹੋਈ ਨਾ, ਤੁਹਾਡੇ ਕੋਲ ਪਦਾਰਥ ਸਾਂਭੇ ਵੀ ਨਹੀਂ ਜਾਣੇ, ਸੱਚੀ ਗੱਲ ਜੀ।
ਦੋਸਤੋ, ਅੱਜ ਤੁਸੀਂ ਦੇਖਿਆ ਕਿ ਭਾਈ ਸਰਬਜੀਤ ਸਿੰਘ ਦੋਂਦਾ ਡੇਰਿਆਂ ਆਲਿਆਂ ਦੇ ਬਾਰੇ ਦੱਸ ਰਹੇ ਆ ਅਸਲੀਅਤ ਕਿ ਡੇਰੇ ਆਲੇ ਕਿਸ ਤਰ੍ਹਾਂ ਲੋਕਾਂ ਨੂੰ ਵੀਰੋ ਆਪਣੇ ਪਿੱਛੇ ਲਾਉਂਦੇ, ਆਪਣੇ ਮਗਰ ਲਾਉਂਦੇ ਆ। ਵੀਰੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੋਵੇ ਕਿ ਅੱਜ ਕੱਲ੍ਹ ਡੇਰਾ ਬਿਆਸ ਰਾਧਾ ਸਵਾਮੀ ਜੀ ਦੇ ਉੱਤੇ ਬੜਾ ਚਰਚਾ ਹੋ ਰਿਹਾ ਹੈ, ਕਿਉਂਕਿ ਉਹਨਾਂ ਨੇ ਵਿਕਰਮ ਸਿੰਘ ਮਜੀਠੀਏ ਦੇ ਉੱਤੇ ਵੀਰੋ ਗੱਲਬਾਤ ਕੀਤੀ, ਉਹਨੂੰ ਮਿਲਣ ਗਏ, ਉਹਦੇ ਹੱਕ ਦੇ ਵਿੱਚ ਬਿਆਨ ਦਿੱਤਾ, ਸਿਆਸਤ ਦੇ ਵਿੱਚ ਆਏ ਤੇ ਉਹਨਾਂ ਦਾ ਬਹੁਤ ਜ਼ਿਆਦਾ ਵਿਵਾਦ ਚੱਲ ਰਿਹਾ ਹੈ। ਉਸ ਨੂੰ ਲੈ ਕੇ ਵੀਰੋ ਮੈਂ ਵੀਡੀਓ ਪਾਈ, ਜਿਸ ਤਰ੍ਹਾਂ ਕਿ ਲਖਵਿੰਦਰ ਸਿੰਘ ਦੀ ਵੀਡੀਓ ਪਾਈ, ਗਿਆਨੀ ਸੰਤ ਸਿੰਘ ਮਸਕੀਨ ਨੇ ਵੀ ਤੁਹਾਨੂੰ ਪਤਾ ਡੇਰਾ ਬਿਆਸ ਮੁਖੀ ਦੇ ਬਾਰੇ ਕਾਫੀ ਜ਼ਿਆਦਾ ਬਿਆਨ ਦਿੱਤੇ ਆ, ਵੀਡੀਓ ਉਹਨਾਂ ਦੀ ਵੀ ਹੈਗੀਆਂ, ਉਹ ਪਾਈਆਂ ਤੇ ਜਿਹਦੇ ਨਾਲ ਡੇਰਾ ਸਮਰਥਕ ਜਿਹੜੇ ਉਹਨਾਂ ਨੂੰ ਬੁਰਾ ਲੱਗਾ। ਉਹਨਾਂ ਨੇ ਮੈਨੂੰ ਕਿਹਾ ਕਿ ਜੀ ਮੈਂ ਉਹਨਾਂ ਦੇ ਉੱਤੇ ਕਿੰਤੂ ਪਰੰਤੂ ਕਰ ਰਿਹਾ, ਮੈਂ ਗਲਤ ਇਨਫੋਰਮੇਸ਼ਨ ਦੇ ਰਿਹਾ। ਪਹਿਲੀ ਗੱਲ ਤੇ ਇਹ ਵੀਰੋ ਦੇਖੋ ਕਿ ਮੈਂ ਤੇ ਰਿਐਕਸ਼ਨ ਕਰਨਾ, ਮੈਂ ਰਿਐਕਸ਼ਨ ਦੀ ਵੀਡੀਓ ਹੁੰਦੀ ਹੈ, ਵੀਡੀਓ ਅਸਲ ਵੀਡੀਓ ਨੂੰ ਰਿਐਕਸ਼ਨ ਦੇਖਣਾ ਮੈਂ, ਫਿਰ ਉੱਤੇ ਮੈਂ ਆਪਣੀ ਰਾਏ ਦਿੰਦਾ ਕਿ ਜਿਹੜਾ ਕੁਝ ਮੈਨੂੰ ਨਜ਼ਰ ਆਉਂਦਾ ਵਾ ਜੋ ਵੀਡੀਓ ਦੇ ਵਿੱਚ ਹੈ। ਹੁਣ ਵੀਡੀਓ ਦੇ ਵਿੱਚ ਲਖਵਿੰਦਰ ਸਿੰਘ ਬਕਾਇਦਾ ਤੌਰ ਤੇ ਪ੍ਰੂਫ ਦੇ ਰਿਹਾ, ਸਬੂਤ ਦੇ ਰਿਹਾ ਕਿ ਕਿਸ ਤਰ੍ਹਾਂ ਡੇਰਿਆਂ ਵਾਲੇ ਰਾਧਾ ਸਵਾਮੀ ਜੀ ਜੀ ਜਨਾਬ ਲੋਕਾਂ ਨੂੰ ਲੋਕਾਂ ਦਾ ਮਿਸਯੂਜ਼ ਕਰਦੇ ਆ। ਹੁਣ ਅਗਰ ਤੁਸੀਂ ਕਹਿੰਦੇ ਜੇ ਗਲਤ ਸਾਬਤ ਕਰਨਾ ਵੈ ਤੇ ਲਖਵਿੰਦਰ ਸਿੰਘ ਦੇ ਖਿਲਾਫ ਤੁਸੀਂ ਮੈਨੂੰ ਵੀਡੀਓ ਦਿਓ, ਸਬੂਤ ਦਿਓ, ਕਿ ਮੈਂ ਵੀਡੀਓ ਪਾ ਦਿੰਦਾ, ਮੈਂ ਉਹ ਵੀ ਵੀਡੀਓ ਪਾ ਕੇ ਦਿਖਾਵਾਂਗਾ ਕਿ ਜਨਾਬ ਇਹ ਗਲਤ ਹੈ। ਮੈਂ ਗਲਤ ਨੂੰ ਗਲਤ ਵੀਰੋ ਜ਼ਰੂਰ ਕਹਾਂਗਾ। ਗਿਆਨੀ ਸੰਤ ਸਿੰਘ ਮਸਕੀਨ ਹੁਣੀ ਕਹਿੰਦੇ ਆ ਕਿ ਜੀ ਮੇਰੇ ਖਿਲਾਫ ਉਹਨਾਂ ਨੇ ਪ੍ਰਚਾਰ ਕੀਤਾ, ਦਸ ਲੱਖ ਰੁਪਇਆ ਅੱਜ ਤੋਂ ਕਿੰਨੇ ਸਾਲ ਪਹਿਲੇ ਲਾਇਆ, ਕਿੰਨੇ ਹਜ਼ਾਰ ਕਿਤਾਬਾਂ ਛਾਪੀਆਂ। ਡੇਰੇ ਵਾਲੇ ਕਹਿੰਦੇ ਜੀ ਦੇਹਧਾਰੀ ਹੈ, ਇਹ ਜਿਹੜੀ ਇਹ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ ਕਿ ਸ਼ਬਦ ਅੱਖਰ ਮੁਰਦਾ ਹੁੰਦੇ ਆ। ਹੁਣ ਇਹਦੇ ਉੱਤੇ ਕੋਈ ਦਲੀਲ ਦਿਓ, ਦਲੀਲ ਨਹੀਂ ਦੇ ਰਿਹਾ। ਵੀਰੋ, ਜਿਸ ਨੇ ਕੋਈ ਦਲੀਲ ਦੇਣੀ ਹੈ, ਉਹ ਸਾਹਮਣੇ ਆਵੇ। ਮੈਂ ਤਾਂ ਨਹੀਂ ਕਹਿ ਰਿਹਾ ਡੇਰੇ ਬਿਆਸ ਨੂੰ ਮੁਖੀ ਨੂੰ ਗਲਤ। ਲੋਕ ਕਹਿ ਰਹੇ ਜੀ ਇਹਨਾਂ ਨੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰ ਲਿਆ, ਲੋਕਾਂ ਕੋਲ ਰਜਿਸਟਰੀਆਂ ਐਵੇਂ ਰੌਲਾ ਪਾ ਰਹੇ ਆ। ਫਿਰ ਸਵਾਲ ਇਹ ਹੈ ਕਿ ਰਾਧਾ ਸਵਾਮੀ ਜੀ ਇੱਕ ਸੰਤ ਹੈ, ਇੱਕ ਪ੍ਰਚਾਰਕ ਹੈ, ਦੀਨੀ ਪ੍ਰਚਾਰਕ ਹੈ। ਜਦੋਂ ਸਿੱਖੀ ਦੇ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਕਹਿੰਦੇ ਆ ਕਿ ਤੰਬਾਕੂ ਦੇ ਖੇਤ ਦੇ ਵਿੱਚੋਂ ਨਹੀਂ ਲੰਘਿਆ, ਤੇ ਫਿਰ ਇੱਕ ਐਡਾ ਵੱਡਾ ਸਿੱਖਾਂ ਦਾ ਜਿਹੜਾ ਪ੍ਰਚਾਰਕ ਹੈ, ਉਹ ਇੱਕ ਨਸ਼ਾ ਤਸਕਰ ਜਿਹਦੇ ਉੱਤੇ ਇਲਜ਼ਾਮ ਹੈ, ਅਸੀਂ ਲਾ ਲੈਂਦੇ ਇਲਜ਼ਾਮ ਹੈ, ਸੱਚ ਸਾਬਤ ਨਹੀਂ ਹੋਇਆ, ਉੱਤੇ ਸ਼ੱਕ ਹੈ, ਲੇਕਿਨ ਉੱਤੇ ਕੇਸ ਤੇ ਹੈ ਵਾ, ਸੱਤ ਮਹੀਨੇ ਕੱਟ ਕੇ ਆਇਆ। ਬਿਕਰਮ ਸਿੰਘ ਮਜੀਠੀਆ ਕੋਈ ਐਵੇਂ ਚੈਵੇਂ ਨਹੀਂ ਚੀਜ਼ ਹੈਗੀ, ਉਹ ਇੱਕ ਪਾਵਰਫੁਲ ਸੀਐਮ ਰਹਿ ਚੁੱਕਿਆ ਵਾ, ਸ਼ਖਸੀਅਤ ਹੈਗੀ ਹੈ। ਜ਼ਾਹਰੀ ਗੱਲ ਹੈ, ਉੱਤੇ ਕੋਈ ਸ਼ੱਕ ਹੈ ਸੀ, ਕੋਈ ਇਲਜ਼ਾਮ, ਕੋਈ ਸਬੂਤ ਹੈ ਸੀ, ਤੇ ਇੰਨੀ ਦੇਰ ਤੱਕ ਸੱਤ ਮਹੀਨੇ ਉਸਨੇ ਜੇਲ੍ਹ ਦੇ ਅੰਦਰ ਕੱਟੇ ਹੈ। ਤੇ ਫਿਰ ਜਿਸ ਬੰਦੇ ਉੱਤੇ ਨਸ਼ਾ ਤਸਕਰੀ ਦੇ ਇਲਜ਼ਾਮ ਹੈ, ਪਰਚੇ ਹੋਏ ਆ, ਅਗਰ ਉਹਦੇ ਪਿੱਛੇ ਰਾਧਾ ਸਵਾਮੀ ਜਾਂਦੇ ਆ, ਤੇ ਕੀ ਲੋਕ ਸਵਾਲ ਉੱਤੇ ਨਹੀਂ ਕਰਨਗੇ? ਕੀ ਲੋਕਾਂ ਦਾ ਸਵਾਲ ਕਰਨਾ ਗਲਤ ਹੈ? ਵੀਰੋ, ਮੈਂ ਤੇ ਹਰ ਵੀਡੀਓ ਦੇ ਵਿੱਚ ਇਹੀ ਕਹਿਣਾ ਮੈਂ ਕਿ ਮੈਨੂੰ ਕਮੈਂਟ ਕਰਕੇ ਦੱਸੋ ਕਿ ਗਲਤ ਕੀ ਹੈ ਤੇ ਸਹੀ ਕੀ ਹੈ। ਲੇਕਿਨ ਫਿਰ ਵਿੱਚ ਇਹ ਲਿਆਇਆ ਜਾ ਰਿਹਾ ਜੀ ਕਿ ਮੁਸਲਮਾਨ ਸਾਡੇ ਧਰਮ ਤੇ ਬੋਲਣ ਡਏ। ਮੈਂ ਭਾਈ ਜਾਨ ਕੋਈ ਆਪਣੇ ਕੋਲੋਂ ਗੱਲ ਨਹੀਂ ਕਰ ਰਿਹਾ, ਜਿਹੜੀ ਮੈਨੂੰ ਗੱਲ ਸਾਹਮਣੇ ਆ ਰਹੀ ਹੈ ਉਹਦੇ ਤੇ ਗੱਲਬਾਤ ਕਰ ਰਿਹਾ ਮੈਂ। ਵੀਰੋ, ਕੀ ਮੈਂ ਗਲਤ ਹਾਂ ਜਾਂ ਕਿ ਸਹੀ ਹਾਂ? ਅੱਜ ਤੁਸੀਂ ਮੈਨੂੰ ਕਮੈਂਟ ਕਰਕੇ ਇਸ ਦਾ ਜਵਾਬ ਦੇ ਦਿਓ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।